ਹਾਂਜੀ, YouTube family, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ? ਆਸ ਕਰਦੀ ਹਾਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਨੂੰ ਸਕਿੱਪ ਨਾ ਕਰਿਓ, ਪੂਰੀ ਦੇਖ ਕੇ ਜਾਇਓ ਵੀਡੀਓ ਤੇ ਸੁਣ ਕੇ ਜਾਇਓ ਤੇ ਆਪਣੀ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਕੇ ਜਾਇਓ ਵੀ ਤੁਹਾਨੂੰ ਅੱਜ ਦੀ ਜਿਹੜੀ ਵੀਡੀਓ ਆ ਇਹ ਕਿੱਦਾਂ ਦੀ ਲੱਗੀ। ਜੇ ਤਾਂ ਬੰਦਾ ਮਰ ਜੇ ਤੇ ਜਿਹੜੀ ਔਰਤ ਆ ਉਹ ਬੱਚਿਆਂ ਨੂੰ ਪਿਓ ਬਣ ਕੇ ਪਾਲ ਕੇ, ਵੱਡੇ ਕਰਕੇ, ਉਹਨਾਂ ਨੂੰ ਪੜ੍ਹਾ ਕੇ, ਲਿਖਾ ਕੇ, ਉਹਨਾਂ ਦੀਆਂ ਨੌਕਰੀਆਂ ਡਿਊਟੀਆਂ 'ਤੇ ਲਾ ਦਿੰਦੀ ਆ, ਚਾਹੇ ਉਹ ਵੱਡੇ ਹੋ ਕੇ ਫਿਰ ਰੋਟੀ ਦੇਣ ਤੇ ਚਾਹੇ ਨਾ ਦੇਣ। ਤੇ ਜੇ ਬੁੜੀ ਮਰ ਜੇ ਨਾ, ਤੇ ਬੰਦਾ ਕਦੇ ਵੀ ਮਾਂ ਬਣ ਕੇ ਬੱਚੇ ਨਹੀਂ ਪਾਲਦਾ। ਤੁਸੀਂ ਇਸ ਗੱਲ ਨੂੰ ਸੋਚ ਕੇ ਦੇਖਿਓ, ਜੇ ਬੰਦਾ ਮਰ ਜੇ, ਔਰਤ ਪਿਓ ਵੀ ਬਣ ਜਾਂਦੀ ਆ, ਔਰਤ ਮਾਂ ਵੀ ਬਣ ਜਾਂਦੀ ਆ। ਔਰਤ ਨੂੰ ਇਕੱਲਾ ਪਕਾਉਣਾ ਆਉਂਦਾ ਹੁੰਦਾ ਨਾ, ਤੇ ਔਰਤ ਕਮਾਉਣਾ ਸਿੱਖ ਲੈਂਦੀ ਆ। ਤੇ ਜੇ ਔਰਤ ਮਰ ਜੇ ਨਾ, ਤੇ ਬੰਦਾ ਕਹੂਗਾ ਮੈਨੂੰ ਤਾਂ ਇਕੱਲਾ ਕਮਾਉਣਾ ਹੀ ਆਉਂਦਾ ਤੇ ਮੈਂ ਪਕਾਉਣਾ ਨਹੀਂ ਸਿੱਖ ਸਕਦਾ ਤੇ ਨਾ ਮੇਰੇ ਵੱਸ ਦੀ ਗੱਲ ਆ, ਮੈਨੂੰ ਤਾਂ ਹੋਰ ਜਨਾਨੀ ਲਿਆ ਕੇ ਦਿਓ। ਜਾਂ ਰਿਸ਼ਤੇਦਾਰ ਕਹਿਣ ਲੱਗ ਜਾਂਦੇ ਵੀ ਇਹਦਾ ਤਾਂ ਔਰਤ ਬਿਨਾਂ ਨਹੀਂ ਸਰਨਾ, ਇਹਨੂੰ ਤਾਂ ਬਈ ਦੂਜਾ ਵਿਆਹ ਕਰਾਉਣਾ ਹੀ ਪੈਣਾ, ਬੱਚਿਆਂ ਦੀ ਦੇਖਭਾਲ ਕੌਣ ਕਰੂ? ਤੇ ਔਰਤ ਵੀ ਤਾਂ ਉਹਨਾਂ ਬੱਚਿਆਂ ਦੀ ਦੇਖਭਾਲ ਕਰਦੀ ਆ। ਜਦੋਂ ਇੱਕ ਮਰਦ ਇਸ ਦੁਨੀਆ ਤੋਂ ਚਲਿਆ ਜਾਂਦਾ, ਔਰਤ ਨੂੰ ਛੱਡ ਕੇ ਬੰਦਾ ਮਰ ਜਾਂਦਾ। ਪਹਿਲੀ ਤਾਂ ਗੱਲ ਆ, ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਕਿਸੇ 'ਤੇ ਇੱਦਾਂ ਦਾ ਟਾਈਮ ਲੈ ਕੇ ਨਾ ਆਵੇ, ਪਰ ਦੁਨੀਆ ਹੈ, ਇਹ ਦੁਨੀਆ ਦਾ ਆਉਣਾ ਜਾਣਾ ਬਣਿਆ ਹੀ ਆ। ਕੋਈ ਚੱਲ ਗਿਆ, ਕੋਈ ਆ ਗਿਆ, ਕੋਈ ਚੱਲ ਗਿਆ, ਕੋਈ ਆ ਗਿਆ। ਇਹ ਦੁਨੀਆ ਦੀ ਜਿਹੜੀ ਮਹਾਰਾਜ ਦੀ ਜਿਹੜੀ ਰੀਤ ਬਣਾਈ ਹੋਈ ਆ, ਪਰਮਾਤਮਾ ਦੇ ਜਿਹੜੇ ਰਚਾਏ ਹੋਏ ਆ ਰੰਗ, ਇਹ ਚੱਲੀ ਜਾਂਦਾ। ਐ ਨਹੀਂ ਵੀ ਕਿਸੇ ਦੇ ਕਹਿਣ ਨਾਲ ਕੋਈ ਮਰਦਾ ਜਾਂ ਕਿਸੇ ਦੇ ਕਹਿਣ ਨਾਲ ਕੋਈ ਬਚਦਾ। ਇਹ ਵਾਹਿਗੁਰੂ ਦੇ, ਉਹ ਪਰਮਾਤਮਾ ਦੇ, ਅਕਾਲ ਪੁਰਖ ਦੀ ਲੀਲਾ ਹੈ, ਜਿਵੇਂ ਉਹਦਾ ਚਿੱਤ ਕਰਦਾ ਉਵੇਂ ਰਚਾਉਂਦਾ, ਠੀਕ ਆ। ਤੇ ਮੈਂ ਬਹੁਤ ਸਾਰੀਆਂ ਐਵੇਂ ਦੀਆਂ ਗੱਲਾਂ ਵੇਖੀਆਂ ਵੀ ਜੇ ਬੰਦਾ ਮਰ ਜੇ ਨਾ ਤੇ ਔਰਤ ਕਮਾਉਣਾ ਵੀ ਸਿੱਖ ਲੈਂਦੀ। ਮੈਂ ਖੁਦ ਨੇ ਕਮਾਇਆ ਹੈ, ਮੈਂ ਖੁਦ ਨੇ ਆਪਦੇ ਬੱਚੇ ਪਾਲੇ ਆ ਕਮਾ ਕੇ। ਪਕਾਉਣਾ ਤਾਂ ਮੈਂ ਸਿੱਖੀ ਸਿੱਖੀ ਸੀ, ਮੈਂ ਕਮਾਉਣਾ ਵੀ ਸਿੱਖ ਲਿਆ। ਤੇ ਜੇ ਉਸੇ ਜਗ੍ਹਾ 'ਤੇ ਕਿਤੇ ਔਰਤ ਮਰ ਜੇ ਨਾ, ਤੇ ਬੰਦਾ ਕਹਿ ਦਿੰਦਾ ਵੀ ਮੈਂ ਤਾਂ ਇਕੱਲਾ ਕਮਾ ਸਕਦਾ, ਪਕਾਉਣਾ ਪਕਾਉਣਾ ਮੇਰੇ ਵੱਸ ਦੀ ਗੱਲ ਨਹੀਂ ਗੀ। ਤੇ ਵੀ ਰਿਸ਼ਤੇਦਾਰ ਵੀ ਕਹਿਣ ਲੱਗ ਜਾਂਦੇ ਵੀ ਇਹਦੇ ਜਵਾਕਾਂ ਦਾ ਕੀ ਬਣੂ, ਤੇ ਸਾਰੇ ਵੀ ਕਹਿਣ ਲੱਗ ਜਾਂਦੇ ਆ। ਕਹਿੰਦੇ ਤਾਂ ਔਰਤਾਂ ਨੂੰ ਵੀ ਆ, ਪਰ ਮਰਦ ਲਈ ਇਹ ਗੱਲਾਂ ਜ਼ਿਆਦਾ ਅਹਿਮੀਅਤ ਰੱਖਦੀਆਂ ਵੀ ਮਰਦ ਨੂੰ ਇਹ ਗੱਲਾਂ ਜ਼ਿਆਦਾ ਕਹੀਆਂ ਜਾਂਦੀਆਂ ਵੀ ਤੇਰੇ ਬੱਚਿਆਂ ਦਾ ਕੀ ਬਣੂ, ਤੂੰ ਆਪਦਾ ਰੋਟੀ ਬਾਰੇ ਸੋਚ, ਤੂੰ ਐਂ ਕਰ। ਤੇ ਔਰਤ ਨੂੰ ਕਦੇ ਵੀ ਇਹ ਗੱਲ ਨਹੀਂ ਕੋਈ ਕਹਿੰਦਾ। ਕਹਿੰਦੇ ਤਾਂ ਹੈ ਲੋਕ, ਪਰ ਇੰਨਾ ਨਹੀਂ। ਔਰਤ ਨੂੰ ਤਾਂ ਐਂ ਕਹਿ ਦਿੰਦੇ, ਚੱਲ ਕੋਈ ਨਹੀਂ, ਸਬਰ ਕਰ, ਪਾਲ ਲਾ, ਵੱਡੇ ਹੋ ਕੇ ਤੈਨੂੰ ਸੁੱਖ ਦੇਣਗੇ ਹੀ। ਸੁੱਖ ਸੁੱਖ ਤਾਂ ਕਰਮਾਂ ਵਾਲਿਆਂ ਦਾ, ਇੱਕ ਇਹਨਾਂ ਬਿਨਾਂ ਜੱਗ 'ਤੇ ਨਾਂ ਨਹੀਂ। ਤੇ ਇੱਕ ਔਰਤ ਪਾਲ ਲੈਂਦੀ ਆ, ਜਦੋਂ ਪਕਾਉਣਾ ਸਿੱਖੀ ਹੁੰਦੀ ਆ, ਉਹ ਕਮਾਉਣਾ ਵੀ ਸਿੱਖ ਲੈਂਦੀ ਆ। ਮਰਦ ਇਕੱਲਾ ਕਮਾਉਣਾ ਸਿੱਖਦਾ, ਪਕਾਉਣਾ ਕਦੇ ਨਹੀਂ ਸਿੱਖਦਾ। ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੈਨੂੰ ਲਾਇਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਵੀ ਹਾਂ, ਇਹ ਗੱਲ ਸਹੀ ਹੈ। ਤੇ ਪਹਿਲੀ ਗੱਲ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਕਿ ਇੱਦਾਂ ਦਾ ਟਾਈਮ ਵਾਹਿਗੁਰੂ ਕਿਸੇ 'ਤੇ ਲੈ ਕੇ ਨਾ ਆਵੇ, ਠੀਕ ਆ। ਤੇ ਪਰ ਇਹ ਗੱਲ ਸੱਚ ਆ ਵੀ ਮਰਦ ਕਦੇ ਵੀ ਮਾਂ ਬਣ ਕੇ ਬੱਚੇ ਨਹੀਂ ਪਾਲਦਾ, ਔਰਤ ਪਿਓ ਬਣ ਕੇ ਬੱਚੇ ਪਾਲ ਲੈਂਦੀ ਆ, ਪਰ ਮਰਦ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਜਾਂਦੇ ਆ, ਠੀਕ ਆ।